ਅਲੀਪੁਰਾਂ ਜੀ ਕੀ ਨਾਂ ਤੁਹਾਡਾ ਮੇਰਾ ਨਾਂ ਜਸੋਂ ਸਿੰਘ ਜਸੋਰਾ ਇਹ ਮਾਮਲਾ ਜਿਹੜਾ ਅੱਜ ਫੇਰ ਦੁਬਾਰਾ ਆਇਆ ਹੈ ਸਰਕਾਰ ਕੋਲ ਦਰਸਾਉਣੀ ਹੈ ਜੀ ਜਿਹੜੀ ਠਾੜ ਅੱਗੇ ਵੀ ਤੁਹਾਨੂੰ ਇੱਕ ਵਾਰ ਖਬਰ ਲਈ ਵੀ ਨਹਿਰ ਅੱਜ ਤੋਂ 60 65 ਸਾਲ ਪਹਿਲਾਂ ਦੀ ਲੀਕੀ ਹੋਈ ਸੀ ਜੀ ਉਹਨਾਂ ਸਾਨੂੰ ਤੇ ਵੀ ਨਹੀਂ ਪਤਾ ਜੀ ਸਾਰੇ ਲੋਕਾਂ ਨੂੰ ਪੈਸੇ ਮਿਲ ਗਏ ਕਿ ਨਹੀਂ ਮਿਲ ਗਏ ਕਿਉਂ ਉਦੋਂ ਤੇ ਮੈਂ ਛੋਟਾ ਜਿਹਾ ਨਾ ਹਾਂ ਤੇ ਉਦੋਂ ਕੋਈ ਜ਼ਮੀਨਤਾਂ ਦੀ ਕੀਮਤ ਨਹੀਂ ਜ਼ਮੀਨਾਂ ਦੀ ਹੁੰਦੀ ਇੱਕ ਤਾਂ ਅਸੀਂ ਨਹਿਰ ਵਿਭਾਗ ਨੂੰ ਮੰਗ ਕੀਤੀ ਵੀ ਸਾਨੂੰ ਪ੍ਰੋਪੋਜ਼ਲ ਪਟਾ ਕੇ ਦਿੱਤੀ ਜਾਏ ਵੀ ਅਸੀਂ ਵੇਖੀ ਸਾਰੇ ਸਾਡੇ ਰਿਕਾਰਡ ਦੇ ਵਿੱਚ ਪੈਸੇ ਮਿਲੇ ਸਾਰੇ ਲੋਕਾਂ ਨੂੰ ਦੂਸਰਾ ਇਦੇ ਵਿੱਚ ਹੀ ਹੁਣ ਇਹਦਾ ਵੀ ਗਾੜੀ ਨਕਾਸ ਉਹਦਾ ਮੋਗ ਆ ਇਹਦੇ ਖਾਲ ਕਿੱਥੇ ਆ ਇਹਦੇ ਸਾਨੂੰ ਕੱਢ ਕੇ ਦਿੱਤੇ ਜਾਂਦੇ ਫਿਰ ਨਹਿਰ ਸ਼ੁਰੂ ਕੀਤੀ ਜਾਵੇ ਪਿੰਡ ਦੇ ਮਤਾਇ ਪਾਗ ਦਿੱਤਾ ਵੀ ਇਹ ਨਹਿਰ ਦਾ ਨੁਕਸਾਨ ਜ਼ਿਆਦਾ ਤੇ ਫਾਇਦਾ ਘੱਟ ਆ ਪਰ ਅਫਸੋਸ ਇਹ ਆ ਵੀ ਨਾਗਲੇ ਬਨੇ ਨਕਾਸ ਸਰ ਕਮੇਟੀ ਬਨੇ ਨਾਗਲੇ ਬਨੇ ਨਕਾਸ ਕੀਤਾ ਕਿ ਕੁਝ ਵੀ ਨਹੀਂ ਕੀਤਾ ਗਿਆ ਤੇ ਪ੍ਰਸ਼ਾਸਨ ਦੇ ਆ ਕੇ 2-4 ਦਿਨ ਹੋਏ ਆ ਤੇ ਜੋਰਾ ਜਰਬੀ ਬੇਅਤ ਪੁੱਛ ਲਿਆ ਗਈ ਤੇ ਲੋਕਾਂ ਦੇ ਘਰ ਢਾਹ ਦਿੱਤੇ ਗਏ ਆ ਬੋਰ ਪੁੱਟ ਦਿੱਤੇ ਗਏ ਆ ਗੋਬਰ ਘੈਰ ਜਿਹੜੋ ਪੁੱਟ-ਪੁੱਟ ਕੇ ਪਾਸੇ ਸੁੱਟ ਦਿੱਤੇ ਗਏ ਆ ਲੋਕਾਂ ਦੇ ਬਾਹਰਲੇ ਬੂਹੇ ਢਾਹ ਦਿੱਤੇ ਆ ਦੇੜੀ ਵਾਦ ਦੇ ਲੋਕ ਜਿਹੜੇ ਉਹਨੇ ਹੱਥ ਹਲ ਹੋਏ ਫਿਰਦੇ ਉਹਨਾਂ ਦੇ ਡੰਗਲ ਢਾਂਡਾ ਬਾਹਰ ਨਿਕਲੇ ਫਿਰਦਾ ਤੂੜੀਆਂ ਦੇ ਛੱਡ ਟਾ ਦਿੱਤੇ ਵਿੱਚੇ ਤੂੜੀਆਂ ਦੇ ਈਟਾਂ ਰਲ ਗਈਆਂ ਪਰ ਇਹ ਗੁੰਡਾਗਰਦੀ ਤੇ ਮੈਂ ਇਨਸਾਨੀਅਤ ਤੋਂ ਹੁੰਦੇ ਬਿਲਕੁਲ ਬਰਖਲਾਫ ਹਾਂ ਜੀ ਜਿੱਥੇ ਵੀ ਕਿਤੇ ਸਰਕਾਰ ਧੱਕਾ ਕਰਦੀ ਆ ਜਾਂ ਕੁਛ ਉਹਦੇ ਨਾਲ ਮੈਨੂੰ ਨਹੀਂ ਪਤਾ ਵੀ ਕੀ ਕਿਸ ਨੇ ਲੈ ਦੇ ਕੀਤਾ ਜਾ ਕੇ ਕੋਲ ਖੜੋ ਕੇ ਧੱਕਾ ਕਰਾਉਂਦੇ ਅਸੀਂ ਇਹਨਾਂ ਦੇ ਹੱਕ ਦੇ ਵਿੱਚ ਨਹੀਂ ਕਿ ਕਿਸੇ ਦੇ ਵੀ ਅਸੀਂ ਗੁੰਡਾਗਰਦੀ ਦੇ ਬਰਖਲਾਫ ਹਾਂ ਜੀ ਅਸੀਂ ਕਿਸਾਨ ਹੁੰਦੇ ਇਨਸਾਨ ਹੁੰਦੇ ਨਾਤੇ ਜਿਹੜੇ ਪਿੰਡ ਦੇ ਨਾਲ ਧੱਕਾ ਹੁੰਦਾ ਕੱਲ ਨੂੰ ਉਹਨਾਂ ਨਾਲ ਵੀ ਧੱਕਾ ਅਸੀਂ ਉਹਨਾਂ ਨਾਲ ਵੀ ਖੜ ਪਰ ਤੱਕੇਸ਼ਾ ਜਿਹੜਾ ਉਹ ਇਹ ਕੱਲ ਦਾ ਦੁੱਖ ਹੋਇਆ ਵੀ ਇਹ ਤੱਕੇਸ਼ਾ ਹੀ ਬਹੁਤ ਮਾਰੀ ਗੱਲ ਹੋਈ ਆ ਜੀ ਨਹਿਰ ਬਣਾਉਣ ਤੋਂ ਕਿਸੇ ਨੇ ਜੀ ਰੋਕਿਆ ਤੇ ਪਰ ਇਹ ਜੀ ਗੁੰਡਾਗਰਦੀ ਹੋਈ ਆ ਕੋਈ ਨਿਸ਼ਾਨਦੇ ਨਹੀਂ ਕੱਖ ਨਹੀਂ ਕਿਸੇ ਦੇਵੀ ਤੇ ਨਾਲ ਪੁਲਿਸ ਲਿਆ ਕੇ ਇਹ ਗੁੰਡਾਗਰਦੀ ਤੇ ਬਿਲਕੁਲ ਬਰਖਲਾਫ ਆ ਜੀ ਲੋਕਾਂ ਦੀਆਂ ਜ਼ਮੀਨਾਂ ਵਾਹ ਕੇ ਚਟਨੀ ਕਰ ਦਿੱਤੀ ਸਭਾਂ ਦੀ ਕਣਕਾਂ ਦੀ ਇੱਕ ਫਸਲ ਦੀ ਬਰਬਾਦੀ ਆ ਕਿ ਸੁਪਰੀਮ ਕੋਰਟ ਦਾ ਲਾਭ ਜਿਨ੍ਹਾਂ ਨੇ ਫਸਲ ਬੀਜੀ ਉਹਨੇ ਵਧਣੀ ਆ ਪਰ ਮਹੀਨਾ ਤੇ ਦੱਸਦੇ ਨੇ ਕਿ ਰਹਿ ਗਏ ਵਟਨ ਦੇ ਵਿੱਚ ਤੇ ਕਿੰਨਾ ਕਿ ਜਿਹੜੀ ਇਹ ਵੇਲਣੇ ਦੇ ਵਿੱਚ ਬਾਹ ਅਸੀਂ ਸਰਕਾਰ ਦੀ ਜਾਂ ਇਹਨਾਂ ਬੰਦਿਆਂ ਦੀ ਜਿਨ੍ਹਾਂ ਨੇ ਕੋਲ ਖੜੂ ਖੜੂ ਕੇ ਪਰ ਮੈਂ ਇਹ ਗੱਲ ਦੇ ਹੱਕ ਦੇ ਵਿੱਚ ਨਹੀਂ ਕਹ ਮੈਂ ਇਹ ਗੱਲ ਦੀ ਨਕੀਦੀ ਕਰਦਾ ਜੀ ਜਿਹੜੀ 7 ਮੈਂਬਰੀ ਕਮੇਟੀ ਬਣਾਈ ਆ ਸੰਭਾ ਦੇ ਵਿੱਚ ਉਹਦੀ ਕੋਈ ਅਨਰਸਟ ਨਹੀਂ ਗਈ ਇਹ ਤਾਂ ਜੀ 7 ਮੈਂਬਰੀ ਕਮੇਟੀ ਦਾ ਸਕਦੀ ਹੈ ਪਹਿਲਾਂ ਤਾਂ 7 ਮੈਂਬਰੀ ਕਮੇਟੀ ਇੱਥੇ ਆ ਕੇ ਸਾਫ਼ ਕਰੇ ਵੀ ਨਹੀਂ ਕਿ ਮਤਲਬ ਫਸਲਾ ਮਹੌਨ ਦੇ ਵਿੱਚ ਹੱਕ ਦੇ ਵਿੱਚ ਤਾਂ ਨਹੀਂ ਹੱਕ ਦੇ ਵਿੱਚ ਉਹ ਜੋ ਹੁਣ ਆਪਦੇ ਘਰ ਬੈਠੇ ਆ ਉਹਨਾਂ ਸਾਇਆਂ ਨੂੰ ਆਖ ਦੇਣਾ ਵੀ ਜਾਗਪੂ ਚੋਰਾਂ ਨੂੰ ਆਖ ਦੇਣਾ ਲੱਗਦਾ ਇਸ ਗੱਲ ਤੇ ਆਪਾਂ ਦੇ ਹੱਕ ਦੇ ਵਿੱਚ ਇਹਨਾਂ ਇਨਸਾਨੀਅਤ ਨਭੋਣੀ ਚਾਹੀਦੀ ਇਸ ਦੁਨੀਆ ਤੋਂ ਸਾਰੇ ਤੁਰ ਜਾਣਾ ਪਿੱਛੂ ਫੜ ਕੇ ਇਹ 855 ਹੋਣ ਗੱਲ ਬਣੀ ਨਾਲ ਕਰਕੇ ਇੱਕ ਲਾਭ ਸਤਿਨਾਮ ਵਾਹਿਗੁਰੂ ਜੀ ਕੀ ਫਤਿਹ ਮੈਂ ਸਾਡੇ ਪੌਥੇ ਥੰਮ ਪੱਤਰਕਾਰ ਭਾਈਚਾਰ ਦਾ ਪਹਿਲੋ ਧੰਨਵਾਦ ਕਰਦਾ ਜਿਹੜੀ ਸਾਡੀ ਗੱਲ ਨੂੰ ਗੂੰਗੀ ਬੋਲੀ ਸਰਕਾਰ ਤੱਕ ਪਹੁੰਚਾਉਂਦਿਆ ਮੈਂ ਇਹਨਾਂ ਨੂੰ ਜੀ ਆਇਆਂ ਜੋ ਸੁਭਰਾਵਾ ਦੇ ਵਿੱਚ ਕਿਸਾਨਾਂ ਦੇ ਨਾਲ ੱੱੱਕਾ ਗੁੰਡਾ ਨਾਜ਼ ਕੀਤਾ ਨਹਿਰ ਪ੍ਰਸ਼ਾਸਨ ਨੇ ਮਾਨਯੋਗ ਡੀਸੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਮਾਨਯੋਗ ਐਸਡੀਐਮ ਸਾਹਿਬ ਮਾਨਯੋਗ ਤਹਿਸੀਲਦਾਰ ਸਾਹਿਬ ਇਹਨਾਂ ਦੀਆਂ ਧਾਈਤਾ ਦੇ ਮੁਤਾਬਕ ਕਮੇਟੀ ਬਣਾਈ 7 ਮੈਂਬਰੀ ਜਿਨ੍ਹਾਂ ਨੂੰ ਇਹਨਾਂ ਨੇ ਇੱਕ ਮਿੰਟ ਨਹੀਂ ਸੁਣਿਆ ਜੇ ਕਮੇਟੀ ਨੇ ਆਖਿਆ ਸਾਨੂੰ ਨਕਸ਼ਾ ਚਾਹੀਦਾ ਸਾਨੂੰ ਮੋਗੇ ਦੇ ਨਕਸ਼ੇ ਸਾਨੂੰ ਜਿਹੜੀ ਇਹਨਾਂ ਨੇ ਨਿਸ਼ਾਨਦੇਹੀ ਕੀਤੀ ਉਹਦਾ ਨਕਸ਼ਾ ਸਾਨੂੰ ਪ੍ਰੋਜੈਕਟ ਰਿਪੋਰਟ ਸਾਨੂੰ ਇਹਦਾ ਜਿਹੜਾ ਗੜਲੇ ਪਾਸੇ ਨਕਾਸ਼ ਦਾ ਨਕਸ਼ਾ ਕਿੱਥੇ ਬਣਾਉਣ ਦੇ ਜੋ ਕੱਖਣੀ ਸ਼ਰੇ ਆਮ ਆਣ ਕੇ ਫਸਲਾਂ ਤੇ ਮਾਲਕੀ ਦੀ ਪੈੜੀ ਦੇ ਵਿੱਚ ਇਹਨਾਂ ਨੇ ਹੱਲ ਚਲਾ ਦਿੱਤਾ ਇਹੀ ਬੇਨਤੀ ਕਰਦੇ ਆਂ ਵੀ ਜਿਹੜੀ ਨਿਸ਼ਾਨਦੇਹੀ ਇਹਨਾਂ ਨੇ ਲਈ ਆ ਉਹਦਾ ਸਾਨੂੰ ਜਿਹੜੀ ਰਿਪੋਰਟ ਮਿਲਣੀ ਚਾਹੀਦੀ ਹੈ ਸਾਰੀ ਨਕਸ਼ੇ ਮਿਲਨੇ ਚਾਹੀਦੇ ਆ ਵਾਰਾਬੰਦੀ ਦਾ ਨਕਸ਼ਾ ਚਾਹੀਦਾ ਸਾਨੂੰ ਮੋਗਿਆਂ ਦਾ ਚਾਹੀਦਾ ਪ੍ਰਸ਼ਾਸਨ ਡੀਸੀ ਸਾਹਿਬ ਨੇ ਉਸ ਦਿਨ ਆਪਣੇ ਨਹਿਰ ਵਿਭਾਗ ਨੂੰ ਆਪਣੇ ਕੀ ਐਕਸ਼ਨ ਸਾਹਿਬ ਨੂੰ ਐਸ்சி ਸਾਹਿਬ ਨੂੰ ਐਸਡੀਓ ਸਾਹਿਬ ਨੂੰ ਕਿਹਾ ਸੀ ਕਿ ਕਿਸਾਨਾਂ ਦੇ ਨਾਲ ਇਹ ਜਿਹੜੀ ਕਮੇਟੀ ਬਣਾਤੀ ਇਹਨਾਂ ਬੈਠ ਕੇ ਗੱਲ ਕਰੋ ਕਿਦੋਂ ਕੀਤੀ ਆ ਕੋਈ ਗੱਲ ਨਹੀਂ ਕੀਤੀ ਸ਼ਰੇਆਮ ਆਣ ਕੇ ਪ੍ਰਸ਼ਾਸਨ ਪੁਲਿਸ ਅਧਿਕਾਰੀਆਂ ਨੂੰ ਲੈ ਕੇ ਧੱਕਾ ਕਰ ਦਿੱਤਾ ਤੇ ਇਸ ਇਦੇ ਵਿੱਚ ਹੁਣ ਇਹ ਨਹਿਰ ਵਿਭਾਗ ਨੂੰ ਜਿਹੜਾ ਖਮਾਇਨਾ ਭੁਗਤਣਾ ਪਊਗਾ ਅਸੀਂ ਇਹਨਾਂ ਨੇ ਜੇ ਸਾਡੀ ਇਹਨਾਂ ਨਜਾਇਜ਼ ਕੀਤੀ ਆ ਇਹਨਾਂ ਦੇ ਕਾਰਵਾਰੀ ਬੰਦੀ ਕਾਰਵਾਈਆਂ ਅਸੀਂ ਮੰਗ ਕਰਦੇ ਆ ਜਿੰਨਾ ਕੋ ਨੁਕਸਾਨ ਹੋਇਆ ਨੁਕਸਾਨ ਬੇਹੱਦ ਕੋਈਆਂ ਦਾ ਮੇਰਾ ਅੱਧਾ ਕਿਲਾ ਵਾਇਆ ਕੋਈਆਂ ਦਾ ਪੰਜ ਕਣਾ ਵਾਇਆ ਹੁਣ ਨਿਸ਼ਾਨਦਾ ਹੀ ਲੈ ਕੇ ਉਹਦੇ ਮੁਤਾਬਕ ਰਿਪੋਰਟ ਬਣਾ ਕੇ ਇਹਨਾਂ ਦੇ ਕਾਰਵਾਈ ਕਰਾਵਾਂਗੇ ਬੰਦੀ ਕਰਦੇ ਧੰਨਵਾਦ ਬਾਬੇ ਵੀ ਸੁਦੇ ਸਾਂ ਤੇ ਖਲੋਤੀ ਹੋਈ ਸਾਹ ਸੰਗ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਆਪ ਜੀ ਨੂੰ ਪਤਾ ਹੀ ਆ ਜੋ ਇਸ ਸਰਕਾਰ ਨੇ ਅੱਜ ਸਾਡੇ ਨਾਲ ਤਖਾ ਕੀਤਾ ਹੈ ਜਿਹੜਾ ਧੱਕਾ ਕੀਤਾ ਇਸ ਧੱਕੇ ਦਾ ਜਿਹੜਾ ਮਦਬਲਾ ਇਸ ਸਰਕਾਰ ਨੂੰ ਸਹਿਣਾ ਪਊ ਜਿਹੜੀਆਂ ਸਾਡੀਆਂ ਫਸਲਾਂ ਮਕਾਨ ਤੇ ਬੱਚੇ ਬੋਰ ਪੁੱਟਿਆ ਗੁੰਡਾਗਰਦੀ ਨੇ ਸਾਡੇ ਨਾਲ ਗੁੰਡਾਗਰਦੀ ਕੀਤੀ ਆ ਇਸ ਗੱਲ ਦੇ ਅਸੀਂ ਬਹੁਤ ਬਰਖਲਾਫ ਆ ਇਸ ਸਰਕਾਰ ਦੇ ਨਾਲ ਬਿਲਕੁਲੋਂ ਸਹਿਮਤ ਨਹੀਂ ਹੋਵਾਂਗੇ ਜੋ ਸਰ ਸਾਥੋਂ ਆ ਹੋਊਗਾ ਉਹ ਆ ਕਰਾਂਗੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ